ਚੰਗੀਆਂ ਚੀਜ਼ਾਂ ਬਠਿੰਡੇ 'ਚ ਸਭ ਨੇ ਦੇਖੀਆਂ ਹੋਣਗੀਆਂ ਨਾ, ਪਰ ਆਹ ਮੈਨੂੰ ਲੱਗਦਾ ਕਿਸੇ ਕਿਸੇ ਨੇ ਦੇਖੀਆਂ ਹੋਣਗੀਆਂ। ਆਹ ਦੇਖ ਸਕਦੇ ਹੋ ਤੁਸੀਂ, ਆਹ ਕੰਧ ਜਿਹੀ ਤਾਂ ਡਿੱਗੀ ਵੀ ਜਾਂਦੀ ਹੈ। ਹੁਣ ਮੈਨੂੰ ਤਾਂ ਊਂ ਹੀ ਡਰ ਲੱਗੀ ਜਾਂਦਾ ਹੁਣ ਕਿਤੇ ਪੈਂਟ ਪੁੰਟ 'ਚ ਵੜ ਜੇ। ਜਿਵੇਂ ਹੁਣ ਤੁਸੀਂ ਦੇਖ ਸਕਦੇ ਹੋ ਵੀ ਇੱਕ ਗੱਡੀ ਗਈ, ਦੂਜੀ ਨੂੰ ਵੇਟ ਕਰਨਾ ਪੈਂਦਾ, ਫੇਰ ਟੱਪਦੀ ਹੈਗੀ। ਮੇਰੇ ਵਾਲੀ ਵੀ ਐਵੇਂ ਹੋ ਜੂ। ਕਾਂ ਦੇਖੇ ਅੱਜ ਦੇ ਟਾਈਮ 'ਚ? ਆਹ ਬੈਠੇ ਇੱਥੇ ਕਾਂ ਵੀ ਹਲੇ ਇੱਥੇ, ਉਹ ਵੀ ਪਾਣੀ ਪੀ ਜਾਂਦਾ। ਇਹ ਤਾਂ 20 ਵਾਲਾ ਜਿਹੜਾ ਬੱਲਬ ਹੁੰਦਾ ਨਾ, ਉਹੀ ਮਾਨ ਹੁੰਦੇ ਆ। ਤਾਂ ਇਹਨਾਂ ਨੂੰ ਲੈਂਪ ਕਿੱਧਰੋਂ ਫੜਾਤੇ?
ਲੈਂਪ ਕਿੱਧਰੋਂ ਫੜਾਤੇ, ਸਹੀ ਹੈ।
ਹੈਂ? ਅਸੀਂ ਖਾਂਦੇ ਹਾਂ ਹੁਣ, ਤੁਸੀਂ ਵਲੌਗ ਦੇਖੋ। ਐਡੇ ਐਡੇ ਚੂਹੇ ਜੇ ਪਿੰਡਾਂ ਵਾਲੇ ਘਰਾਂ 'ਚ ਹੁਣ ਉਹ ਵੀ ਮਾਰਦੇ ਆ। ਲੈ ਬੱਗਾ ਚੂਹਾ ਦੇਖਿਆ ਕਿਸੇ ਨੇ? ਉਹ ਜਾਂਦਾ ਬੱਗਾ ਚੂਹਾ। ਤਾਂ ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਸਤਿ ਸ੍ਰੀ ਅਕਾਲ। ਸਭ ਤੋਂ ਪਹਿਲਾਂ ਤਾਂ ਮੈਂ ਅੱਜ ਖੜ੍ਹਾ ਗਾ ਬਠਿੰਡੇ ਦੀ ਉਹ ਜਗ੍ਹਾ 'ਤੇ ਜਿੱਥੇ ਬਠਿੰਡੇ ਨੂੰ ਪਛਾਣਿਆ ਜਾਂਦਾ। ਮੈਂ ਖੜ੍ਹਾ ਗਾ ਥਰਮਲਾਂ ਕੋਲੇ, ਝੀਲਾਂ ਕੋਲੇ। ਇਹ ਸੋਹਣੀ ਜਗ੍ਹਾ ਤਾਂ ਸਾਰਿਆਂ ਨੇ ਦੇਖੀ ਹੋਊਗੀ। ਅੱਜ ਮੈਂ ਤੁਹਾਨੂੰ ਉਹ ਜਗ੍ਹਾ ਦਿਖਾਉਣਾ ਗਾ ਜਿਹੜੀ ਤੁਸੀਂ ਨਹੀਂ ਦੇਖੀ ਬਠਿੰਡੇ ਦੀ, ਹੈ ਨਾ। ਵੀ ਜਿੱਥੋਂ ਮਤਲਬ ਆਹ ਦੇਖ ਲਓ, ਪਾਣੀ ਵਾਲਾ ਏਰੀਆ ਹੈ ਨਾ ਸਾਰਾ ਇਹ। ਤੇ ਇੱਥੇ ਚੂਹਿਆਂ ਦੀਆਂ ਖੁੱਡਾਂ ਦਿਖਾਉਣਾ ਤੁਹਾਨੂੰ ਮੈਂ ਵੀ ਕਿੱਡੇ ਕਿੱਡੇ ਚੂਹੇ ਆ ਇੱਥੇ। ਉਹ ਦੇਖ ਲਓ, ਖਰਗੋਸ਼ਾਂ ਜਿੱਡੇ ਜਿੱਡੇ ਚੂਹੇ ਆ ਇੱਥੇ, ਉਹ ਵੀ ਫਿਰਦੇ। ਇਹ ਮੈਨੂੰ ਲੱਗਦਾ ਖੋਖਲਾ ਏਰੀਆ ਹੈਗਾ ਮਿੱਤਰੋ, ਤੇ ਕਦੋਂ ਵੀ ਬਹਿ ਸਕਦਾ ਗਾ। ਨਾਲ ਹੀ ਇਹਦੇ ਪਾਣੀ ਆ। ਆਹ ਦੇਖ ਲਓ, ਖੁੱਡਾਂ ਹੀ ਖੁੱਡਾਂ। ਇਹਦਾ ਹੱਲ ਤਾਂ ਹਾਲੇ ਤੱਕ ਮੈਨੂੰ ਵੀ ਨਹੀਂ ਪਤਾ। ਆਹ ਦੇਖ ਸਕਦੇ ਹੋ ਤੁਸੀਂ, ਮੈਨੂੰ ਲੱਗਦਾ ਬਲਰ ਹੋ ਗਿਆ। ਚੂਹੇ ਆਹ ਫਿਰਦੇ। ਆਹ ਦੇਖ ਲਓ ਕਿੱਡਾ ਵੱਡਾ ਦਰਖਤ ਆ, ਤੇ ਮੈਨੂੰ ਲੱਗਦਾ ਇਹ ਵੀ ਥੱਲੋਂ ਖੋਖਲਾ ਹੋਇਆ ਪਿਆ ਗਾ। ਆਹ ਵੇ ਲੈ, ਬੱਗਾ ਚੂਹਾ ਦੇਖਿਆ ਕਿਸੇ ਨੇ? ਉਹ ਜਾਂਦਾ ਬੱਗਾ ਚੂਹਾ, ਉਹ ਆ ਗਿਆ ਬਾਹਰ। ਆਹ ਚੂਹਾ ਦੇਖਿਆ ਕਿਸੇ ਨੇ? ਉਹ ਲੈ ਗਿਆ ਪਤਾ ਨਹੀਂ ਕੀ ਚੱਕ ਕੇ। ਇਹ ਮਿੱਤਰੋ ਤੁਸੀਂ ਦੱਸ ਸਕਦੇ ਹੋ ਯਾਰ ਕੀ ਹੈ ਯਾਰ ਇਹ, ਵੀ ਇੰਨੇ ਚੂਹੇ ਆਏ ਕਿੱਧਰੋਂ ਆਏ? ਹੁਣ ਮੈਨੂੰ ਤਾਂ ਊਂ ਹੀ ਡਰ ਲੱਗੀ ਜਾਂਦਾ ਹੁਣ ਕਿਤੇ ਪੈਂਟ ਪੁੰਟ 'ਚ ਵੜ ਜੇ। ਦਿਖਾਉਣਾ ਤੁਹਾਨੂੰ ਹੋਰ ਵੀ। ਚਲ ਇੱਥੇ ਤਾਂ ਵਾਧੂ ਆਗੇ ਹਨਾ, ਡਰ ਡਰ ਕੇ ਭੱਜੀ ਜਾਂਦਾ। ਇੱਕ ਤਾਂ ਮੇਰੇ ਪੈਰਾਂ ਵੱਜਦੀ ਏ। ਆਹ ਦੇਖ ਲਓ, ਆਹ ਦੇਖ ਲਓ ਮਿੱਤਰੋ, ਤੇ ਨਾਲ ਹੀ ਇਹਦੇ ਪਾਣੀ ਆ, ਤੇ ਕੰਧਾਂ ਕੁੰਧਾਂ ਜਿਹੀਆਂ ਮੈਨੂੰ ਐਂ ਲੱਗਦਾ ਵੀ ਕਦੋਂ ਵੀ ਡਿੱਗ ਸਕਦੀਆਂ। ਜੇ ਮੈਨੂੰ ਲੱਗਦਾ ਜਿਵੇਂ ਫਲੱਡ ਆਇਆ ਸੀ ਹਨਾ, ਹੜ੍ਹ ਆਏ ਸੀ ਪਿਛਲੇ ਆ ਹੁਣ ਜੇ ਆਏ ਸੀਗੇ, ਜੇ ਇੱਧਰ ਉੱਧਰ ਆਇਆ ਹੁੰਦਾ ਇਹ ਤਾਂ ਹੋ ਜਾਣਾ ਸੀ ਕੰਮ ਹਨਾ ਇਹਦਾ ਤਾਂ। ਆਹ ਦੇਖ ਸਕਦੇ ਹੋ ਤੁਸੀਂ, ਜਮਾਂ ਹੀ ਖੋਖਲਾ ਮਾਲ।
ਤੇ ਥਰਮਲ ਵੀ ਧੁੰਦ 'ਚ ਲੁਕੇ ਪਏ ਹੈਗੇ। ਠੰਡ ਬਹੁਤ ਆ, ਹਵਾ ਬਹੁਤ ਚੱਲੀ ਜਾਂਦੀ ਆ। ਮੈਨੂੰ ਵੀ ਠੰਡ ਬਹੁਤ ਜ਼ਿਆਦਾ ਲੱਗੀ ਜਾਂਦੀ ਹੈਗੀ। ਤੇ ਮੈਨੂੰ ਲੱਗਦਾ ਇੱਥੋਂ ਇਹਦਾ ਵਿਊ ਪੁਆਇੰਟ ਬਣਾਇਆ ਸੀ, ਦੇਖਣ ਵਾਸਤੇ ਬਣਾਇਆ ਸੀ ਆਹ ਚੀਜ਼, ਹਨਾ। ਤੇ ਇੱਥੋਂ ਹੀ ਸਾਰਾ ਖੋਖਲਾ ਹੋਇਆ ਪਿਆ ਹੈਗਾ। ਕੀ ਕਰਨਗੇ ਇੱਥੇ ਲੋਕ ਆ ਕੇ, ਹਨਾ। ਚੰਗੀਆਂ ਚੀਜ਼ਾਂ ਬਠਿੰਡੇ 'ਚ ਸਭ ਨੇ ਦੇਖੀਆਂ ਹੋਣਗੀਆਂ ਨਾ, ਪਰ ਆਹ ਮੈਨੂੰ ਲੱਗਦਾ ਕਿਸੇ ਕਿਸੇ ਨੇ ਦੇਖੀਆਂ ਹੋਣਗੀਆਂ। ਆਹ ਦੇਖ ਸਕਦੇ ਹੋ ਤੁਸੀਂ, ਆਹ ਕੰਧ ਜਿਹੀ ਤਾਂ ਡਿੱਗੀ ਵੀ ਜਾਂਦੀ ਹੈ। ਜੋਰਾ ਫਿਲਮ ਤਾਂ ਸਾਰਿਆਂ ਨੇ ਦੇਖੀ ਹੈ ਨਾ। ਜੋਰਾ ਫਿਲਮ ਦੇ ਇੱਕ ਦੋ ਸੀਨ ਮੈਨੂੰ ਲੱਗਦਾ ਇੱਥੇ ਆ ਕੇ ਸ਼ੂਟ ਹੋਇਆ, ਜਿੱਥੋਂ ਤੱਕ ਮੈਨੂੰ ਲੱਗਦਾ। ਆਵੇ ਇੱਥੇ ਅੱਜ ਫੋਨ ਛੋਟਾ ਲਈ ਫਿਰਦਾ ਮੈਂ ਤੇ ਕੁਛ ਚੱਜ ਤਰ੍ਹਾਂ ਨਾਲ ਦਿਖ ਨਹੀਂ ਰਿਹਾ ਹੈਗਾ। ਤੇ ਵੈਸੇ ਜਿਹੜੀ ਗੱਲ ਮੈਂ ਤੁਹਾਨੂੰ ਕਹੀ ਹੈ ਵੀ ਲੇਕ ਦੇ ਨਾਲ ਨਾਲ ਏਰੀਆ ਜਿਹੜਾ ਲੇਕ ਦੇ ਨਾਲ ਨਾਲ ਏਰੀਆ ਨਾ, ਉਹ ਸਾਰਾ ਚੂਹਿਆਂ ਦੀਆਂ ਖੁੱਡਾਂ ਨੇ ਨਾ ਖੋਖਲਾ ਕਰ ਰੱਖਿਆ। ਆਹ ਦੇਖ ਲਓ ਵੀ ਸੋਹਣੀਆਂ ਸੋਹਣੀਆਂ ਚੀਜ਼ਾਂ, ਵੀ ਮਤਲਬ ਕਈ ਚੀਜ਼ਾਂ ਆਸੇ ਪਾਸੇ ਸੋਹਣੀਆਂ ਲੱਗਦੀਆਂ, ਜਦੋਂ ਆਪਾਂ ਕੋਲੇ ਜਾਂਦੇ ਆ ਤਾਂ ਉਹ ਕੁਛ ਇਸ ਤਰ੍ਹਾਂ ਦੀਆਂ ਹੁੰਦੀਆਂ। ਆਹ ਦੇਖ ਲਓ ਕਿੰਨੇ ਚੂਹੇ ਫਿਰਦੇ ਆਹ ਐਡੇ ਐਡੇ ਚੂਹੇ ਜੇ ਪਿੰਡਾਂ ਵਾਲੇ ਘਰਾਂ 'ਚ ਹੋਣ ਉਹ ਵੀ ਮਾਰ ਦੇਣ। ਜਮਾਂ ਕੋਈ ਡਰ ਭੌ ਹੀ ਹੈ ਨਹੀਂ, ਲੈ ਭੱਜਦੇ ਭੁੱਜਦੇ ਹੀ ਨੀ ਗੇ। ਇਹ ਬਈ ਤਾਂ ਹੀ ਰਹੀ ਜਾਂਦੇ ਆ ਨਾ, ਇਹਨਾਂ ਨੂੰ ਕੋਈ ਡਰ ਆ ਹਨਾ ਇੱਥੇ। ਆਹ ਦੇਖ ਲਓ ਥੱਬਾ ਚੂਹਿਆਂ ਦਾ, ਚੂਹੇ ਹੀ ਚੂਹੇ। ਉਹ ਕੀ ਕਰੀ ਜਾਂਦਾ ਓਏ? ਉਹ ਫਿਰਦਾ ਕਿੱਡਾ ਚੂਹਾ ਆ ਗਿਆ ਬਾਹਰ, ਮੈਨੂੰ ਡਰਾਉਣ ਆਇਆ। ਹੋਰ ਦਿਖਾਉਣਾ ਤੁਹਾਨੂੰ ਹੌਲੀ ਹੌਲੀ।
A few moments later.
ਐਵੇਂ ਤਾਂ ਵਧੀਆ ਇੱਥੇ ਚੱਲ ਲੋਕੀ ਆਹ ਆਉਂਦਾ ਮੇਰੇ ਕੋਲ, ਕੀ ਭਾਲਣ ਆਉਂਦਾ ਸੀ ਇਹ? ਹਜੇ ਖੁਰਕ ਪਈ ਇਹਦੇ ਤਾਂ। ਐਂ ਤਾਂ ਵਧੀਆ ਇੱਥੇ ਚੋਗਾ ਚੂਗਾ ਵੀ ਪਾ ਕੇ ਜਾਂਦੇ ਹੈਗੇ। ਆਹ ਕਾਂ ਦੇਖੇ ਅੱਜ ਦੇ ਟਾਈਮ 'ਚ? ਆਹ ਬੈਠੇ ਇੱਥੇ ਕਾਂ ਵੀ ਹੈ ਲੈ ਇੱਥੇ, ਉਹ ਵੀ ਪਾਣੀ ਪੀ ਜਾਂਦਾ। ਆਹ ਵੀ ਬਾਈ ਇੱਥੇ ਚੋਗਾ ਪਾਈ ਜਾਂਦੇ ਵਧੀਆ। ਉਹ ਪੰਛੀ ਕਿਹੜਾ ਓਏ? ਉਹ ਉੱਡ ਗਿਆ ਉਹ ਪੰਛੀ, ਪਤਾ ਨਹੀਂ ਕਿਹੜਾ ਸੀਗਾ। ਜੇ ਤੁਹਾਨੂੰ ਦਿਸਿਆ ਕਿਸੇ ਨੂੰ ਦੱਸਿਓ ਚੰਗਾ ਕਮੈਂਟਾਂ 'ਚ। ਮਿੱਤਰੋ ਅਲੱਗ-ਅਲੱਗ ਦੁਨੀਆ ਹੁੰਦੀ ਹੈ ਨਾ, ਇਹਨਾਂ ਦੀ ਵੀ ਇੱਥੇ ਅਲੱਗ ਹੀ ਦੁਨੀਆ ਦੇਖ ਲਓ। ਇਹਨਾਂ ਦਾ ਵੀ ਆਪਦਾ ਅੱਡਾ ਹੀ ਆ।
ਨਾ ਕਿਸੇ ਦਾ ਡਰ ਭੌ, ਨਾ ਕਿਸੇ ਦੀ ਖਹਿ ਖਹਿ, ਨਾ ਪਿੰਡਾਂ ਵਾਲਿਆਂ ਵਾਂਗ ਜਿਵੇਂ ਪਿੰਡ 'ਚ ਨਹੀਂ ਲੜਦੇ ਹੁੰਦੇ ਵੀ ਸਾਡੀ ਗਲੀ ਹੈ, ਇੱਧਰ ਦੀ ਨਹੀਂ ਟੱਪਣਾ। ਇੱਧਰ ਦੇਖ ਲਓ, ਜਿਹੜੇ ਰਾਹ ਟੱਪੋ ਉਸ ਰਾਹ ਹੀ ਇਹਨਾਂ ਦਾ ਘਰ ਆ, ਜਿਹੜੇ ਰਾਹ ਮਰਜ਼ੀ ਵਗ ਜਾਣ ਇਹਨਾਂ ਦਾ ਹੀ ਘਰ ਆ, ਹਨਾ। ਜਿਵੇਂ ਕਹਿ ਦਿੰਦੇ ਵੀ ਦੂਜੀ ਕੰਧ ਟੱਪੇ ਉਹ ਦੂਜੇ ਪਾਸੇ, ਖੁੱਡਾਂ ਹੀ ਖੁੱਡਾਂ। ਗੱਲਬਾਤ ਤਾਂ ਪੂਰੀ ਐਂਡ ਲਾਈ ਬੈਠੇ ਆ ਬਾਬੇ ਇਹ। ਔਰ ਇੱਥੇ ਨੁਕਸਾਨ ਵੀ ਆ, ਹਨਾ। ਜਿਵੇਂ ਤੁਸੀਂ ਆਹ ਚੀਜ਼ ਦੇਖ ਸਕਦੇ ਹੋ, ਇਹਦੇ ਉੱਤੇ ਨਾ ਟ੍ਰੇਨ ਟੱਪਦੀ ਆ। ਤੇ ਜਿਵੇਂ ਆਹ ਬ੍ਰਿਜ ਬਣਿਆ ਹੋਇਆ, ਜਦੋਂ ਮੀਂਹ ਆਉਂਦਾ ਨਾ, ਪੂਰਾ ਮੀਂਹ, ਇਹ ਭਰ ਜਾਂਦਾ, ਨਾ ਇੱਥੋਂ ਦੀ ਸਕੂਟਰੀ ਟੱਪਦੀ ਆ, ਨਾ ਕੋਈ ਗੱਡੀ ਟੱਪਦੀ ਆ, ਹਨਾ। ਤੁਸੀਂ ਦੇਖ ਸਕਦੇ ਹੋ ਵੀ ਇਹ ਹੋਰ ਪਾਸੇ ਬਣਾਉਣਾ ਚਾਹੀਦਾ ਹੈਗਾ। ਹੁਣ ਤਾਂ ਵਧੀਆ ਲੋਕ ਟੱਪੀ ਜਾਂਦੇ ਆ, ਹਨਾ। ਨਾ ਕਿਸੇ ਤੋਂ ਟੱਪਿਆ ਜਾਂਦਾ, ਕਿਉਂਕਿ ਇੱਧਰ ਬਹੁਤ ਜਣੇ ਰਹਿੰਦੇ ਹੈਗੇ। ਜਿਵੇਂ ਹੁਣ ਤੁਸੀਂ ਦੇਖ ਸਕਦੇ ਹੋ ਵੀ ਇੱਕ ਗੱਡੀ ਗਈ, ਦੂਜੀ ਨੂੰ ਵੇਟ ਕਰਨਾ ਪੈਂਦਾ, ਫੇਰ ਟੱਪਦੀ ਹੈਗੀ। ਐਂ ਇਕੱਠੀਆਂ ਚੀਜ਼ਾਂ ਨਹੀਂ ਉੱਧਰੋਂ ਆ ਜਾ ਸਕਦੀਆਂ। ਔਖਾ ਯਾਰ ਇੱਥੇ ਤਾਂ, ਹਨਾ। ਪਤਾ ਨਹੀਂ ਲੋਕ ਇੱਧਰਲੇ ਪਾਸੇ ਕਿਵੇਂ ਰਹੀ ਜਾਂਦੇ ਹੈਗੇ। ਇਸ ਗੱਲੋਂ ਬਾਈ ਪਿੰਡਾਂ 'ਚ ਵਧੀਆ ਨਜ਼ਾਰਾ ਹੁੰਦਾ ਗਾ, ਪਿੰਡਾਂ 'ਚ ਰਹੋ। ਜਿਹੜੇ ਬੰਦੇ ਪਿੰਡਾਂ 'ਚ ਰਹਿ ਰਹੇ ਆ ਉਹਨਾਂ ਨੂੰ ਇਹ ਚੀਜ਼ ਵਧੀਆ, ਹਨਾ, ਸੁੱਖ ਦਾ ਸਾਹ ਲੈਂਦੇ ਆ। ਸ਼ਹਿਰਾਂ 'ਚ ਥੋੜ੍ਹਾ ਜਿਹਾ ਔਖਾ ਹੁੰਦਾ। ਤਾਂ ਹਾਂਜੀ ਮਿੱਤਰੋ, ਹੁਣ ਹੋ ਗਿਆ ਸੀਗਾ ਸਾਡਾ ਚਾਹ ਪੀਣ ਦਾ ਟਾਈਮ, ਤੇ ਹੁਣ ਮੈਂ ਲੈ ਕੇ ਗਿਆ ਦੁੱਧ, ਤੇ ਹਜੇ ਤਾਂ ਘਰ ਬਹੁਤ ਦੂਰ ਆ, ਲੈ ਕੇ ਜਾਂਦੇ ਹਾਂ ਦੁੱਧ। ਤੇ ਦਿਲ ਬਹੁਤ ਦੁਖ ਰਿਹਾ ਯਾਰ ਅੱਜ, ਪਤਾ ਨਹੀਂ ਕੀ ਗੱਲ ਹੋ ਗਈ, ਰੋਣ ਨੂੰ ਜੀਅ ਕਰੀ ਜਾਂਦਾ ਯਾਰ। ਜਦੋਂ ਬੰਦੇ ਨੂੰ ਟੈਨਸ਼ਨ ਹੋਣ ਨਾ, ਉਦੋਂ ਸਾਲਾ ਐਂ ਜੇ ਹੋਈ ਜਾਂਦਾ ਵੀ ਪਤਾ ਨਹੀਂ ਕੀ ਕਰ ਲਈਏ। ਤੇ ਪਤਾ ਨਹੀਂ ਕੀ ਗੱਲ ਆ, ਤੇ ਆਵਾਜ਼ ਵੀ ਉਦੋਂ ਭਾਰੀ ਹੋ ਜਾਂਦੀ ਹੈਗੀ, ਪਤਾ ਹੀ ਨਹੀਂ ਲੱਗਦਾ ਬੰਦੇ ਨੂੰ। ਆਵਾਜ਼ ਵੀ ਜਮਾਂ ਬੰਦੇ ਨੂੰ ਗਾਂਹ ਵਾਲੇ ਨੂੰ ਬੋਲਣ ਨੂੰ ਨਹੀਂ ਜੀਅ ਕਰਦਾ, ਬੰਦਾ ਭਲਾ ਜਿੰਨਾ ਮਰਜ਼ੀ ਬੁਲਾਈ ਜਾਵੇ ਪਰ ਜੀਅ ਨਹੀਂ ਕਰਦਾ। ਮਜਬੂਰੀਆਂ ਹੁੰਦੀਆਂ ਹੀ ਘਰਾਂ ਦੀਆਂ ਇਹੋ ਜਿਹੀਆਂ ਵੀ ਗਾਂਹ ਵਾਲੇ ਨੂੰ ਬੰਦਾ ਵੀ ਗੱਲ ਵੀ ਨਹੀਂ ਸ਼ੇਅਰ ਕਰ ਸਕਦਾ।
ਉਹ ਖੜਾ ਮੁੰਡਾ ਚੋਬਰ, ਆਪਣੀ ਵੇਟ ਕਰੀ ਜਾਂਦਾ। ਇੱਕ ਦਿਨ ਮੇਰੇ ਵਾਲੀ ਵੀ ਐਵੇਂ ਹੋ ਜੂਗੀ। ਚਾਹ ਕੌਣ ਬਣਾਊਗਾ?
ਚਾਹ ਬਣ ਗਈ।
ਦੁੱਧ ਪਾਉਣਾ ਕੱਲਾ?
ਹੂੰ, ਜਤਿੰਦਰ ਦੇ ਪੈਸਿਆਂ ਦਾ ਦੁੱਧ ਹੈ, ਧਿਆਨ ਨਾਲ ਹਜਮ ਕਰੀ, ਤੈਨੂੰ ਦੱਸਤਾ ਪਹਿਲਾਂ।
ਕੀ ਉਲਟੀ ਨਾ ਆ ਜੇ ਕਿਤੇ?
ਤੈਨੂੰ ਬਈ ਪਤਾ ਹੀ ਹੈ ਜਤਿੰਦਰ ਦੇ ਪੈਸੇ।
ਹਾਏ ਓਏ, ਆ ਵੀਡੀਓ ਚ ਬੋਲਦਾ ਵੇਖ ਲੈ ਜਤਿੰਦਰ ਤੈਨੂੰ।
ਉਹ ਸੁੱਤੀ ਪਈ ਹੈ ਰਿੰਕੀ।
ਨਾ ਨਾ।
A few moments later.
ਹੈਗੀ ਤਾਂ ਪਈ ਤਾਂ ਹੈ, ਪਈ ਹੈ, ਕੱਢਦਾ।
ਲਓ ਮਿੱਤਰੋ, ਇਹ ਤਾਂ 20 ਵਾਲਾ ਜਿਹੜਾ ਬੱਲਬ ਹੁੰਦਾ ਨਾ, ਉਹੀ ਮਾਣ ਹੁੰਦੇ ਆ। ਤਾਂ ਇਹਨਾਂ ਨੂੰ ਲੈਂਪ ਕਿੱਧਰੋਂ ਫੜਾਤੇ?
ਲੈਂਪ ਕਿੱਧਰੋਂ ਫੜਾਤੇ?
ਹੈਂ?
ਸਹੀ ਹੈ। ਲਾ ਫਿਰ, ਲਾ ਫਿਰ।
ਇਹ ਤਾਂ 20 ਵਾਟ ਵਾਲਾ ਬੱਲਬ ਲੈ ਕੇ ਦੇ 20 ਰੁਪਈਆਂ ਦਾ। ਲਓ ਵੀ ਮਿੱਤਰੋ,
ਮੇਰੀ ਗੱਲ ਸੁਣ, ਤੂੰ ਕੋਈ ਚੀਜ਼ ਪਾਉਣ ਲੱਗਿਆ ਦੇਖ ਤਾਂ ਲਿਆ ਕਰ ਮੈਂ ਕੀ ਪਾਈ ਜਾਂਦਾ।
ਹੈਂ?
ਤੂੰ ਕੋਈ ਚੀਜ਼ ਪਾਉਣ ਲੱਗਿਆ ਦੇਖ ਤਾਂ ਲਿਆ ਕਰ ਮੈਂ ਕੀ ਪਾਈ ਜਾਂਦਾ।
ਕੀ ਬਾਈ?
ਮੈਂ ਉਸ ਦਿਨ ਵੀਡੀਓ ਪਾਈ।
ਮੈਂ ਨਹੀਂ ਪਾਈ, ਉਹ ਨਵੀਂ ਨੇ ਪਾਈ ਸੀਗੀ।
ਕਿਹੜੀ?
ਮੈਂ ਨਹੀਂ ਪਾਉਂਦਾ, ਆਪਦੀ ਆਪਦੀ ਬੇਇੱਜ਼ਤੀ ਆਪ ਕਿਵੇਂ ਕਰ ਲੈਣੀ।
ਤੇ ਕੀਤੀ ਹੈ ਤੂੰ?
A few moments later.
ਲਓ ਵੀ ਮਿੱਤਰੋ, ਸਾਡੇ ਫਰਾਈਡ ਰਾਈਸ ਮਾੜੇ ਮੋਟੇ ਜਿੰਨੇ ਸਾਨੂੰ ਆਉਂਦੇ ਸੀਗੇ ਓਨੇ ਕੁ ਤਿਆਰ ਹੋ ਗਏ ਤੇ ਥੱਲੇ ਵੀ ਡੋਲ ਤੇ।
ਡੋਲ ਕੇ ਤਾਂ ਤੂੰ ਖਾਣੀ ਹੁੰਦੀ ਹੈ ਭੈਣ ਚੋ, ਕਿਹੜੀ ਮਰਜ਼ੀ ਹੋਵੇ।
ਹੈਂ?
ਡੋਲ ਡੋਲ ਹੀ ਖਾਣਾ ਤੂੰ ਹਰੇਕ ਚੀਜ਼ ਭੈਣ ਚੋ, ਜਿਹੜੀ ਮਰਜ਼ੀ ਹੋਵੇ।
ਆਹ ਦੇਖ ਸਕਦੇ ਹੋ ਰੰਗ ਵਧੀਆ ਬਣਿਆ ਮਿੱਤਰੋ।
ਆ ਉਹਦਾ ਵੀ ਦਿਖਾ ਦੇ ਰੰਗ।
ਕਿਹੜਾ ਕਾਲਾ ਰੰਗ ਹੈ?
ਕਾਲਾ ਭੂਤ ਕਾਲਾ।
ਯਾਰ ਇਹ ਵੀ ਮੈਨੂੰ ਕਾਲਾ ਕਾਲਾ ਭੂਤ, ਕਾਲਾ ਲੱਡੂ, ਕਾਲਾ ਲੱਡੂ,
ਕਾਲਾ ਲੱਡੂ।
ਲਓ ਵੀ ਮਿੱਤਰੋ, ਇਹਨੇ ਵੀ ਨਲੀ ਕਢਾ ਦੀ ਅੱਜ ਮਿਰਚਾਂ ਨੇ।
ਬੈੱਡ ਬੈੱਡ ਉਹ ਕਾਲੀ ਮਿਰਚ ਵਾਲੀ ਪੈ ਗਈ।
ਮੈਂ ਬਾਤ ਕੇ ਗਾਲਾਂ ਕੱਢੀ ਜਾਂਦਾ।
ਮੇਰਾ ਤਾਲੂ ਤਾਲੂ ਮੱਛੀ ਜਾਂਦਾ।
ਵੀ ਬੁਲਾਉਣੀ ਪਊਗੀ ਹੁਣ। ਤੇ ਮਿੱਤਰੋ,
ਬਈ ਇਹ ਮਸ਼ਹੂਰ ਹੋ ਸਕਦੇ, ਅਸੀਂ ਨਹੀਂ ਹੋ ਸਕਦੇ।
ਹਾਂ, ਅਸੀਂ ਕੀ ਫੁੱਦੂ ਤੁਰੇ ਫਿਰਤੇ ਹੈ?
ਤੂੰ ਵੀ ਭਈ ਹੀ ਹੈ।
ਤੂੰ ਭਈਆਂ ਗਾ। ਮਿੱਤਰੋ, ਅਸੀਂ ਖਾਂਦੇ ਹਾਂ ਹੁਣ, ਤੁਸੀਂ ਵਲੌਗ ਦੇਖੋ।